ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਅੱਜ ਪੰਜਾਬ ਤੇ ਹੋਰ ਕਈ ਮਾਮਲਿਆਂ ਨੂੰ ਲੈ ਕੇ ਹਾਜ਼ਰ ਹੋਏ ਹਾਂ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰਜੀਤ।
ਸਰ, ਅੱਜ ਆਪਾਂ ਸ਼ੁਰੂਆਤ ਕਰਾਂਗੇ ਪੰਜਾਬ ਦੇ ਜਿਹੜੇ ਵਿਸ਼ੇਸ਼ ਸੈਸ਼ਨ ਤੋਂ, ਉਹ ਅਨੰਦਪੁਰ ਸਾਹਿਬ ਵਿੱਚ ਹੋਣ ਜਾ ਰਿਹਾ। ਇਤਿਹਾਸ 'ਚ ਪਹਿਲੀ ਵਾਰੀ ਇਹ ਘਟਨਾ ਹੋਣ ਜਾ ਰਹੀ ਹੈ ਕਿ ਵਿਧਾਨ ਸਭਾ ਦਾ ਸੈਸ਼ਨ ਹੈ ਵਿਧਾਨ ਸਭਾ ਤੋਂ ਬਾਹਰ ਹੋਣ ਜਾ ਰਿਹਾ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ ਬਿਲਕੁਲ, ਪੰਜਾਬ ਸਰਕਾਰ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਹੈ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਣਾ ਨੇ ਵੀ ਇਹਦੀਆਂ ਤਿਆਰੀਆਂ ਕਰਨ ਲਈ ਲਿਖਤੀ ਆਦੇਸ਼ ਦੇ ਦਿੱਤੇ ਗਏ ਹੈ ਔਰ ਇਹਦੀਆਂ ਤਿਆਰੀਆਂ ਦੇ ਬਾਬਤ ਕਈ ਤਰ੍ਹਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ।
ਜੀ। ਹੂੰ ਜੀ।
ਕੱਲ੍ਹ ਪੰਜਾਬ ਦੇ ਸੈਰ ਸਪਾਟਾ ਮੰਤਰੀ ਤੇ ਅਨੰਦਪੁਰ ਸਾਹਿਬ ਦੇ ਵਿਧਾਇਕ ਹਰਜੋਤ ਬੈਂਸ, ਉਹਨਾਂ ਨੇ ਵੀ ਸਿੱਖ ਸੰਤਾਂ ਦੇ ਨਾਲ ਔਰ ਸਿੱਖ ਸੰਪਰਦਾਵਾਂ ਦੇ ਆਗੂਆਂ ਦੇ ਨਾਲ ਇੱਕ ਬੈਠਕ ਕੀਤੀ ਹੈ, ਜਿਹਦੇ ਜਿਹਦੇ ਤੋਂ ਲੱਗ ਰਿਹਾ ਕਿ ਸਰਕਾਰ ਕਾਫੀ ਤਿਆਰੀ ਦੇ ਨਾਲ ਇਹਨੂੰ ਕਰੇਗੀ।
ਹੂੰ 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 ਜੀ।
ਸੋ ਵਿਸ਼ੇਸ਼ ਇਜਲਾਸ ਬੁਲਾਉਣਾ ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ।
ਹੂੰ ਹੂੰ
ਉਹ ਵੀ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਸ਼ਹੀਦੀ ਪੁਰਬ ਤੇ ਇਹ ਇਹਨੂੰ ਸਮਰਪਿਤ ਇਹ ਸਮਾਗਮ ਹੋਏਗਾ।
ਜੀ ਬਿਲਕੁਲ ਜੀ
ਔਰ ਅਨੰਦਪੁਰ ਸਾਹਿਬ ਆਪਾਂ ਸਾਰੇ ਜਾਣਦੇ ਹਾਂ, ਇਤਿਹਾਸ ਦੇ ਵਿੱਚ ਉਹ ਥਾਂ ਹੈ ਜਿਸ ਨੇ ਇਨਸਾਨੀਅਤ ਨੂੰ, ਮਨੁੱਖਤਾ ਨੂੰ, ਮਨੁੱਖੀ ਅਧਿਕਾਰਾਂ ਦੀ ਦੇ ਹੱਕਾਂ ਦੀ ਜਿਹੜੀ ਗੱਲ ਕੀਤੀ ਹੈ, ਹਨਾ।
ਜੀ ਬਿਲਕੁਲ। ਹੂੰ
ਔਰ ਇੰਟਰਸਟਿੰਗ ਗੱਲ ਜਿਹੜੀ ਇਸ ਉਹਦੇ ਨਾਲ ਜੁੜਦੀ ਹੈ ਉਹ ਇਹ ਹੈ ਕਿ ਗੁਰੂ ਨਾਨਕ ਸਾਹਿਬ ਨੇ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਨੇ ਜਿਹੜੇ ਜਿਹੜਾ ਜਨੇਊ ਪਾਉਣ ਤੋਂ ਇਨਕਾਰ ਕੀਤਾ ਸੀਗਾ, ਨੌਵੇਂ ਪਾਤਸ਼ਾਹ ਨੌਵੇਂ ਨਾਨਕ ਜਿਹੜੇ ਨੇ ਉਹ ਉਸੇ ਜਨੇਊ ਦੀ ਰੱਖਿਆ ਦੇ ਲਈ ਉਹਨਾਂ ਨੇ ਆਪਣਾ ਸਿਰ ਦਿੱਤਾ।
ਹੂੰ ਜੀ ਹੂੰ ਬਿਲਕੁਲ ਜੀ।
ਭਾਵੇਂ ਕਿ ਇਹ ਕਿਹਾ ਜਾਂਦਾ ਹੈ ਕਿ ਗੁਰੂ ਸਾਹਿਬ ਨੇ ਹਿੰਦੂ ਧਰਮ ਦੀ ਰੱਖਿਆ ਲਈ ਸਿਰ ਦਿੱਤਾ, ਪਰ ਮੈਨੂੰ ਇਹ ਲੱਗਦਾ ਪਰਸਨਲੀ ਤੌਰ ਤੇ ਮੈਂ ਫੀਲ ਕਰਦਾ ਕਿ ਇਹ ਕਿਸੇ ਇੱਕ ਧਰਮ ਜਾਂ ਇੱਕ ਫਿਰਕੇ ਦੀ ਗੱਲ ਨਹੀਂ ਸੀ, ਇਹ ਪੂਰੀ ਮਨੁੱਖਤਾ ਦੀ ਗੱਲ ਸੀ ਕਿ ਜਨੇਊ ਮੇਰੀ ਆਸਥਾ ਦਾ ਪ੍ਰਤੀਕ ਜਿਹੜਾ ਹੈ ਉਹ ਨਹੀਂ ਹੋ ਸਕਦਾ, ਪਰ ਤੁਹਾਡੀ ਆਸਥਾ ਦਾ ਪ੍ਰਤੀਕ ਹੈ ਤੇ ਉਹਦੀ ਜਿਸ ਤਰ੍ਹਾਂ ਦੀ ਮੇਰੀ ਆਸਥਾ ਹੈ ਉਸ ਤਰ੍ਹਾਂ ਮੈਂ ਤੁਹਾਡੀ ਆਸਥਾ ਦੀ ਵੀ ਦਾ ਵੀ ਸਨਮਾਨ ਕਰਦਾ ਔਰ ਤੁਹਾਡੇ ਉਹਦੇ ਤੁਹਾਡੇ ਸਨਮਾਨ ਦੇ ਲਈ ਲੜਾਈ ਵੀ ਲੜ ਸਕਦਾ।
ਹੂੰ ਬਿਲਕੁਲ ਜੀ ਹੂੰ ਹੂੰ ਜੀ ਹੂੰ ਜੀ।
ਸੋ ਇੱਕ ਵੱਡਾ ਸੰਦੇਸ਼ ਸੀਗਾ ਜਿਹੜਾ ਗੁਰੂ ਸਾਹਿਬ ਨੇ ਦਿੱਤਾ।
ਹੂੰ
ਸੋ ਉਸ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਨ ਦਾ ਸਾਢੇ ਤਿੰਨ ਸੌ ਸਾਲਾ ਸਮਾਗਮ ਹੋਣ ਜਾ ਰਿਹਾ।
ਜੀ ਹੂੰ
ਵੈਸੇ ਤਾਂ ਦੇਸ਼ ਭਰ 'ਚ ਸਮਾਗਮ ਹੋ ਰਿਹਾ ਤੇ ਪੰਜਾਬ ਸਰਕਾਰ ਆਪਣੇ ਵੱਲੋਂ ਸਮਾਗਮ ਕਰ ਰਹੀ ਹੈ।
ਬਿਲਕੁਲ ਜੀ।
ਸੋ ਉਸ ਐਂਗਲ ਤੋਂ ਤਾਂ ਇਹ ਗੱਲ ਬਹੁਤ ਚੰਗੀ ਸਵਾਗਤਯੋਗ ਪਹਿਲ ਲੱਗਦੀ ਹੈ, ਹੈ ਨਾ।
ਹੂੰ।
ਪਰ ਮੈਨੂੰ ਲੱਗਦਾ ਕਿ ਜੇ ਵਿਸ਼ੇਸ਼ ਸੈਸ਼ਨ ਕਰਨ ਦੀ ਬਜਾਏ ਵੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵੱਡਾ ਸਮਾਗਮ ਉਸ ਤਰ੍ਹਾਂ ਦਾ ਹੁੰਦਾ ਤਾਂ ਉਸ ਦੇ ਵਿੱਚ ਪੂਰੇ ਦੇਸ਼ ਭਰ ਤੋਂ ਜਾਂ ਇੰਟਰਨੈਸ਼ਨਲ ਪੱਧਰ ਤੇ ਲੋਕਾਂ ਨੂੰ, ਵੱਖ-ਵੱਖ ਧਰਮਾਂ ਦੇ ਫਿਰਕਿਆਂ ਦੇ ਲੋਕਾਂ ਨੂੰ, ਹਨਾ, ਵੱਖ-ਵੱਖ ਪੋਲੀਟੀਕਲ ਸੋਚ ਰੱਖਣ ਵਾਲੇ ਲੋਕਾਂ ਨੂੰ ਉੱਥੇ ਉੱਥੇ ਬੁਲਾਇਆ ਜਾਂਦਾ ਹੈ ਨਾ, ਤਾਂ ਵੀ ਉਸ ਪ੍ਰੋਗਰਾਮ ਦੀ ਅਹਿਮੀਅਤ ਘਟਣੀ ਨਹੀਂ ਸੀ।
ਹੂੰ ਹੂੰ ਜੀ ਬਿਲਕੁਲ, ਜੀ।
ਪਰ ਹੁਣ ਜਿਸ ਤਰ੍ਹਾਂ ਦਾ ਇਹ ਇਹ ਦੱਸਿਆ ਜਾ ਰਿਹਾ ਕਿ ਦੂਜੇ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਬੁਲਾਇਆ ਜਾਏਗਾ, ਹੋਰ ਡਿਗਨਿਟਰੀਜ਼ ਜਿਹੜੇ ਦੇਸ਼ ਭਰ ਤੋਂ ਇਸ ਸਮਾਗਮ ਦੇ ਵਿੱਚ ਆਣਗੇ, ਸਰਕਾਰ ਇਹਨੂੰ ਵੱਡੀ ਪੱਧਰ ਤੇ ਸ਼ੋਅ ਦੇ ਰੂਪ ਦੇ ਵਿੱਚ ਕਰਨਾ ਚਾਹੁੰਦੀ ਹੈ।
ਹੂੰ
ਇਸ ਸਰਕਾਰ ਦੀ ਜਿਹੜੀ ਪ੍ਰੋਬਲਮ ਮੈਨੂੰ ਲੱਗਦੀ ਹੈ, ਦਿੱਕਤ ਇਹ ਲੱਗ ਰਹੀ ਹੈ ਕਿ ਉਹ ਤੁਸੀਂ ਦੇਖੋ ਹਰ ਦੂਏ ਤੀਏ ਮਹੀਨੇ ਵਿਸ਼ੇਸ਼ ਸੈਸ਼ਨ ਬੁਲਾ ਲੈਂਦੇ ਆ, ਹਨਾ।
ਬਿਲਕੁਲ ਜੀ।
ਆ ਪਿੱਛੇ ਜੇ ਹਜੇ ਹੜ੍ਹਾਂ ਤੇ ਹੋ ਕੇ ਹਟਿਆ ਤੇ ਉਹਦੀ ਆਊਟਪੁੱਟ ਕੀ ਨਿਕਲੀ?
ਹੂੰ
ਉਸ ਤੋਂ ਪਹਿਲਾਂ ਬੇਅਦਬੀਆਂ ਦੇ ਇਸ਼ੂ ਤੇ ਹੋ ਕੇ ਹਟਿਆ, ਉਹਦੀ ਆਊਟਪੁੱਟ ਕੀ ਨਿਕਲੀ?
ਜੀ ਹੂੰ ਹੂੰ
ਸੋ ਹਰ ਇਹ ਇਹ ਸਰਕਾਰ ਜਿਹੜੀ ਹੈ ਨਾ, ਉਹ ਵਿਸ਼ੇ ਵਿਸ਼ੇਸ਼ ਸੈਸ਼ਨਾਂ ਦੀ ਸਰਕਾਰ ਹੈ, ਇਹ ਸਿੰਪਲ ਸੈਸ਼ਨ ਕਰਦੀ ਨਹੀਂ।
ਹੂੰ ਹੂੰ ਪਰ ਸਰ ਮੈਂ ਮੈਂ ਇੱਕ ਇੱਥੇ ਰੱਖਣਾ ਚਾਹਾਂਗਾ ਕਿ ਸੈਸ਼ਨ ਬੁਲਾਏ ਜਾਂਦੇ ਨੇ ਤੇ ਹੁੰਦੇ ਵੀ ਨੇ, ਪਰ ਕਿਤੇ ਨਾ ਕਿਤੇ ਉੱਥੇ ਮਤਲਬ ਇੱਕ ਦੂਜੇ ਉੱਤੇ ਇਲਜ਼ਾਮ ਲਾਉਣ ਦਾ ਹੀ ਦੇਖਿਆ ਜਾਂਦਾ, ਹੋਰ ਕੋਈ ਮੁੱਦਿਆਂ ਤੇ ਗੱਲਬਾਤ ਦੇਖੀ ਨਹੀਂ ਜਾਂਦੀ।
ਤੁਸੀਂ ਇਲਜ਼ਾਮ ਵੀ ਤੁਸੀਂ ਇਹ ਦੇਖ ਲਓ ਨਾ, ਇਲਜ਼ਾਮ ਵੀ ਇਲਜ਼ਾਮ ਵੀ ਸਿਰਫ ਆਪ ਹੀ ਲਾਉਂਦੇ, ਜਿਹੜੀ ਵਿਰੋਧੀ ਧਿਰ ਹੈ, ਤੁਸੀਂ ਦੇਖੋ ਕਿ ਇਹਨਾਂ ਦੀ ਪਾਰਸ਼ੈਲਿਟੀ ਦੀ ਹੱਦ ਦੇਖੋ, ਜਿਹੜਾ ਅਜ਼ੀਮ ਸਦਨ ਜਿਹਨੂੰ ਕਹਿੰਦੇ ਹੈ ਨਾ, ਜਿਹਨੂੰ ਕਹਿੰਦੇ ਬਹੁਤ ਪਵਿੱਤਰ ਸਦਨ ਹੈ, ਉਹਦੇ 'ਚ ਪਾਰਸ਼ਲ ਪਹਿਲੀ ਪਹਿਲੀ ਤਾਂ ਪਾਰਸ਼ੈਲਿਟੀ ਇਹ ਕੀਤੀ ਜਾਂਦੀ ਕਿ ਜੇ ਸੱਤਾਧਾਰੀ ਧਿਰ ਦਾ ਨੁਮਾਇੰਦਾ ਬੋਲਦਾ ਤੇ ਉਹਦੇ ਤੇ ਪੂਰਾ ਕੈਮਰਾ ਹੁੰਦਾ ਤੇ ਵਿਰੋਧੀ ਧਿਰ ਦਾ ਜੇ ਬੋਲੇ ਤੇ ਉਹ ਬਿਲਕੁਲ ਮਾੜਾ ਜਿਹਾ ਪਿੱਛੇ ਹੀ ਦਿਖਦਾ ਹੁੰਦਾ, ਹੈ ਨਾ।
ਜੀ। ਹੂੰ ਹੂੰ ਜੀ, ਹੂੰ ਹੂੰ ਜੀ, ਹੂੰ ਜੀ ਜੀ ਬਿਲਕੁਲ। ਹੂੰ ਹੂੰ
ਸੋ ਪਹਿਲ ਪਹਿਲਾਂ ਤਾਂ ਇਹੀ ਦੇਖ ਲਓ। ਦੂਜਾ ਫਿਰ ਜਿਹੜਾ ਜੇ ਤੁਸੀਂ ਵਿਸ਼ੇਸ਼ ਸੈਸ਼ਨ ਬੁਲਾ ਰਹੇ ਹੋ, ਉਹਦੇ 'ਚ ਤੁਸੀਂ ਰੂਲ ਬਣਾਤਾ ਜੀ ਸਾਡੇ ਚੁਰਾਨਵੇਂ ਐਮ ਐਲ ਏ, ਅਸੀਂ ਇੰਨਾ ਇੰਨਾ ਅਸੀਂ ਚਾਰ ਘੰਟੇ ਬੋਲਾਂਗੇ, ਤੇ ਵਿਰੋਧੀ ਧਿਰ ਦੇ ਜਿਹੜੇ ਉਹ ਕਾਂਗਰਸ ਦੇ ਜਿਹੜੇ ਸੋ ਕਾਂਗਰਸ ਦੇ ਜਿਹੜੇ ਸੋਲਾਂ ਹੈ ਉਹ ਵੀਹ ਮਿੰਟ ਬੋਲਣਗੇ ਜਾਂ ਘੰਟਾ ਬੋਲਣਗੇ, ਹੈ ਨਾ।
ਹੂੰ ਜੀ ਹੂੰ ਬਿਲਕੁਲ।
ਸੋ ਜੇ ਤੁਸੀਂ ਵਿਸ਼ੇਸ਼ ਸੈਸ਼ਨ ਬੁਲਾ ਰਹੇ ਹੋ, ਵਿਸ਼ੇਸ਼ ਸੈਸ਼ਨ ਦੇ ਵਿੱਚ ਤੁਸੀਂ ਇੱਕ ਏਜੰਡਾ ਦਿਓ, ਉਸ ਏਜੰਡੇ ਤੇ ਸਾਰੇ ਤਿਆਰੀ ਕਰਕੇ ਆਉਣ, ਫਿਰ ਟਾਈਮ ਦੇ ਹਿਸਾਬ ਦੇ ਨਾਲ ਪੋਲਿਟਿਕਸ ਨਾ ਕਰਦੇ ਹੋਏ ਤੁਸੀਂ ਉਹਦੇ ਤੇ ਜਿਹੜੇ ਸਪੀਕਰ ਬੋਲਣਾ ਚਾਹੁੰਦੇ ਨੇ, ਜਿਹੜੇ ਥੋੜਾ ਉਹਦੀ ਸਟੱਡੀ ਕਰਕੇ ਆਏ, ਉਹ ਆਪਣਾ ਪੱਖ ਰੱਖਣ।
ਹੂੰ ਬਿਲਕੁਲ। ਹੂੰ ਜੀ ਹੂੰ ਹੂੰ ਬਿਲਕੁਲ।
ਪਰ ਸਰਕਾਰ ਦਾ ਹੁੰਦਾ ਕੀ ਹੈ, ਆ ਜਿਹੜਾ ਪਿਛਲਾ ਇੱਕ ਸੈਸ਼ਨ ਹੋਇਆ ਜਿਹੜੇ 'ਚ ਇਹਨਾਂ ਨੇ ਚਾਰ ਪੰਜ ਮਤੇ ਜਾਂ ਬਿੱਲ ਪਾਸ ਕੀਤੇ, ਉਹਦੇ 'ਚ ਬਹਿਸ ਤਾਂ ਕਿਸੇ ਤੇ ਹੋਈ ਨਹੀਂ।
ਹੂੰ ਜੀ, ਹੂੰ
ਬਹਿਸ ਤਾਂ ਹੜ੍ਹਾਂ ਦੇ ਪੁਨਰਵਾਸ ਦੀ ਜਿਹੜੀ ਆਪਸੀ ਲੜਾਈ ਹੈ ਉਹੀ ਲੜਦੇ ਰਹੇ।
ਹੂੰ ਬਿਲਕੁਲ।
ਸੋ ਜੇ ਇਹ ਇਹੋ ਜਿਹਾ ਹੀ ਕੁਝ ਕਰਨਾ ਹੈ ਤੇ ਫਿਰ ਤਾਂ ਮਤਲਬ ਕੋਈ ਬਹੁਤੀ ਤੁਕ ਨਹੀਂ ਬਣਦੀ।
ਹੂੰ ਹੂੰ ਬਿਲਕੁਲ।
ਉਹ ਤਾਂ ਫਿਰ ਇੱਕ ਕਹਿੰਦੇ ਨਾ ਜਿਵੇਂ ਆਮ ਆਦਮੀ ਪਾਰਟੀ ਡਰਾਮਿਆਂ ਦੀ ਐਕਸਪਰਟ ਹੈ, ਤਾਂ ਉਹ ਇੱਕ ਹੋਰ ਡਰਾਮਾ ਹੋਏਗਾ।
ਬਿਲਕੁਲ। ਜੀ।
ਸੋ ਮੈਨੂੰ ਇਹਦੇ ਇਹਦੇ 'ਚ ਕਹਿਣ 'ਚ ਕੋਈ ਹਿਚਕਚਾਹਟ ਨਹੀਂ ਹੈ, ਹਨਾ।
ਹੂੰ
ਹਾਂ, ਇਹ ਇਹ ਮੈਂ ਜ਼ਰੂਰ ਕਹਾਂਗਾ ਕਿ ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹ ਖੁਦ ਅੰਮ੍ਰਿਤਧਾਰੀ ਸਿੰਘ ਨੇ ਤੇ ਉਹਨਾਂ ਨੂੰ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਕਿ ਜਿਸ ਪਵਿੱਤਰ ਅਜ਼ੀਮ ਸ਼ਖਸੀਅਤ ਦੇ ਨਾਂ ਤੇ ਜਾਂ ਗੁਰੂ ਸਾਹਿਬ ਦੇ ਨਾਂ ਤੇ ਇਹ ਸਮਾਗਮ ਹੋ ਰਿਹਾ ਹੈ, ਇਹਦਾ ਲੈਵਲ, ਇਹਦਾ ਪੱਧਰ ਉਸੇ ਲੈਵਲ ਦਾ ਹੋਣਾ ਚਾਹੀਦਾ।
ਜੀ। ਜੀ। ਹੂੰ ਹੂੰ ਜੀ ਬਿਲਕੁਲ।
ਇਹਦੀ ਜ਼ਿੰਮੇਵਾਰੀ ਸਰਕਾਰ ਤੇ ਹੈ।
ਹੂੰ
ਇਹ ਨਾ ਹੋਏ ਕਿ ਵਿਰੋਧੀ ਧਿਰ ਦਾ ਲੀਡਰ ਜਿਹੜਾ ਹੈ ਉਹ ਵੱਡੇ ਤੋਂ ਵੱਡਾ ਲੀਡਰ ਆਏ, ਉਹਨੂੰ ਸਮਾਂ ਨਾ ਮਿਲੇ ਤੇ ਉਹ ਉਹ ਸਾਈਡ ਤੇ ਬੈਠਾ ਰਹੇ, ਤੇ ਜੇ ਜਿਹੜਾ ਆਮ ਆਦਮੀ ਪਾਰਟੀ ਦਾ ਦਿੱਲੀ ਤੋਂ ਛੋਟਾ ਚਮਚਾ ਵੀ ਆ ਗਿਆ, ਉਹ ਵੀ ਮੰਚ ਤੇ ਬੈਠਾ ਹੋਵੇ, ਹੈਨਾ।
ਹੂੰ ਜੀ। ਹੂੰ ਜੀ ਬਿਲਕੁਲ। ਹੂੰ
ਸੋ ਇਹ ਇਹ ਖਿਆਲ ਰੱਖਣਾ ਇਹਨਾਂ ਦੀ ਮਤਲਬ ਜ਼ਿੰਮੇਵਾਰੀ ਹੋਏਗੀ ਸਪੀਕਰ ਸਾਹਿਬ ਦੀ।
ਹੂੰ ਬਿਲਕੁਲ।
ਤੋ ਤੁਸੀਂ ਇਹ ਦੇਖੋ ਕਿ ਸਰਕਾਰ ਨੇ ਭਾਸ਼ਾ ਵਿਭਾਗ ਰਾਹੀਂ ਪ੍ਰੋਗਰਾਮ ਸ਼ੁਰੂ ਕੀਤੇ ਸੀ, ਠੀਕ ਹੈ।
ਜੀ।
ਉੱਥੇ ਬੁਲਾ ਜਿਹੜਾ ਗਾਇਕ ਬੁਲਾਇਆ ਗਿਆ ਉਹ ਵੀ ਗੁਰਸਿੱਖ ਬੰਦਾ, ਭਾਈ ਕਿਆ ਉਹਦਾ ਨਾਂ ਵੀਰ ਸਿੰਘ ਹੈ ਨਾ ਉਹਨਾਂ ਦਾ ਨਾਂ, ਵੀਰ ਸਿੰਘ ਬੁਲਾਇਆ ਗਿਆ।
ਜੀ। ਹੂੰ ਜੀ।
ਤੇ ਉਹ ਹੁਣ ਸਮਾਗਮ ਭਾਸ਼ਾ ਵਿਭਾਗ ਕਰਾ ਰਿਹਾ ਕਰਾ ਰਿਹਾ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨਾਲ ਸੰਬੰਧਿਤ, ਤੇ ਗਾਣੇ ਉੱਥੇ ਦੂਜੇ ਚੱਲ ਪਏ, ਤੇ ਫਿਰ ਅਕਾਲ ਤਖਤ ਤੋਂ ਸਜ਼ਾ ਲਵਾ ਕੇ ਖਹਿੜਾ ਛੁੱਟਿਆ।
ਹੂੰ ਬਿਲਕੁਲ। ਜੀ। ਹੂੰ
ਸੋ ਇਹਨਾਂ ਗੱਲਾਂ ਦਾ ਮਤਲਬ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਠੀਕ ਹੈ ਨਾ।
ਹੂੰ
ਸਰਕਾਰ ਨੂੰ, ਸਰਕਾਰ ਦੀ ਹਮੇਸ਼ਾ ਇਸ ਸਰਕਾਰ ਦੀ ਹਮੇਸ਼ਾ ਹੁਣ ਤੱਕ ਦਾ ਜਿਹੜਾ ਇਹਦਾ ਟਰੈਕ ਰਿਕਾਰਡ ਹੈ, ਉਹਦੀ ਕੋਸ਼ਿਸ਼ ਇਹ ਰਹੀ ਹੈ ਕਿ ਵਿਸ਼ੇਸ਼ ਸੈਸ਼ਨ ਬੁਲਾਓ, ਚਾਰ ਦਿਨ ਦਾ ਕਾਗਜ਼ਾਂ 'ਚ ਚਾਰ ਦਿਨ ਦਾ ਬਹਿਸ, ਦੋ ਦਿਨ ਦੀਆਂ ਵਿੱਚ ਛੁੱਟੀਆਂ ਤੇ ਦੋ ਦੋ ਦਿਨ ਦੀ ਕਾਰਵਾਈ, ਉਹਦੇ 'ਚ ਵੀ ਆਪ ਹੀ ਬੋਲੀ ਜਾਓ।
ਹੂੰ ਹੂੰ ਜੀ। ਹੂੰ ਜੀ ਬਿਲਕੁਲ।
ਸੋ ਇਹ ਇਹਦੀ ਕੋਈ ਤੁਕ ਨਹੀਂ ਬਣਦੀ।
ਹੂੰ
ਸੋ ਉਹਦੇ ਵਾਸਤੇ ਸਪੀਕਰ ਸਾਹਿਬ ਨੂੰ ਇਨੀਸ਼ੀਏਟਿਵ ਲੈਣਾ ਚਾਹੀਦਾ, ਉਹਨਾਂ ਨੂੰ ਚਾਹੀਦਾ ਕਿ ਉਹ ਇੱਕ ਪਾਰਸ਼ੈਲਿਟੀ ਜਿਹੜੀ ਇੰਪਾਰਸ਼ੀਅਲ ਤਰੀਕੇ ਦੇ ਨਾਲ ਇਹ ਸੈਸ਼ਨ ਕਰਾਉਣ, ਔਰ ਇਹਦੇ ਵਿੱਚ ਜਿਹੜੇ ਲੋਕ ਸਿਰਫ ਪੰਜਾਬ ਵਾਲੇ ਆਪਣੇ ਆਮ ਆਦਮੀ ਪਾਰਟੀ ਦੇ ਤੁਹਾਡੇ ਐਮ ਐਲ ਏ ਨੇ, ਸਾਰੇ ਜਿਹੜੀਆਂ ਵੱਖ-ਵੱਖ ਧਿਰਾਂ ਹੈ, ਫਿਰਕੇ ਹੈ, ਵਰਗ ਹੈ, ਹੈਨਾ, ਜਥੇਬੰਦੀਆਂ ਹੈ, ਉਹਨਾਂ ਦੇ ਨੁਮਾਇੰਦਿਆਂ ਦੀ ਸ਼ਮੂਲੀਅਤ ਹੋਵੇ ਤੇ ਉਹ ਆਪਣੀ ਗੱਲ ਕਹਿਣ।
ਹੂੰ ਹੂੰ ਜੀ। ਜੀ। ਹੂੰ ਹੂੰ ਬਿਲਕੁਲ। ਸਰ, ਤੁਸੀਂ ਦਿੱਲੀ ਵਾਲਿਆਂ ਦੀ ਗੱਲ ਕੀਤੀ ਹੈ, ਤਰਨ ਤਾਰਨ ਦੀ ਜਿਮਨੀ ਚੋਣ, ਉੱਥੋਂ ਜਦੋਂ ਭਗਵੰਤ ਮਾਨ ਸਾਹਿਬ ਆਪਣਾ ਉਮੀਦਵਾਰ ਐਲਾਨ ਰਹੇ ਸੀ ਤਾਂ ਮੰਚ ਦੇ ਉੱਤੇ ਇਕੱਲੇ ਦਿਖਾਈ ਦਿੱਤੇ ਸੀ।
ਹੂੰ
ਕੀ ਉਹਨਾਂ ਨੇ ਹੁਣ ਦਿੱਲੀ ਵਾਲਿਆਂ ਨੂੰ ਪਛਾਣ ਤੱਕ ਕੇ ਕਮਾਂਡ ਆਪ ਸਾਂਭ ਲਈ ਹੈ?
<laughs> ਦੇਖੋ, ਇਹ ਤਾਂ ਕਹਿਣਾ ਮੁਸ਼ਕਲ ਹੈ ਕਿਉਂਕਿ ਇੱਕ ਘਟਨਾ ਦੇ ਨਾਲ ਆਪਾਂ ਇਹਦੀ ਇਸ ਤਰ੍ਹਾਂ ਇੰਟਰਪ੍ਰੀਟੇਸ਼ਨ ਨਹੀਂ ਕਰ ਸਕਦੇ।
ਜੀ। ਜੀ।
ਪਰ ਹਾਂ, ਇਹ ਜਿਹੜਾ ਤੁਹਾਡਾ ਸਵਾਲ ਹੈ ਇਹ ਬਹੁਤ ਵੈਲਿਡ ਹੈ ਕਿ ਸ਼ਾਇਦ ਪਹਿਲੀ ਵਾਰ ਕੋਈ ਇਸ ਤਰ੍ਹਾਂ ਦਾ ਸਮਾਗਮ ਹੋ ਰਿਹਾ ਹੋਵੇ ਜਦੋਂ ਮੁੱਖ ਮੰਤਰੀ ਬਤੌਰ ਮੁੱਖ ਮੰਤਰੀ ਪੇਸ਼ ਆਏ।
ਹੂੰ ਬਿਲਕੁਲ ਜੀ। ਹੂੰ
ਅਦਰਵਾਈਜ਼ ਤਾਂ ਉਹ ਪੰਜਾਬ ਦੇ ਵਿੱਚ ਕੋਈ ਛੋਟਾ ਮੋਟਾ ਉਦਘਾਟਨ ਵੀ ਕਰਨਾ ਹੋਵੇ ਤਾਂ ਵੀ ਕੇਜਰੀ ਕੇਜਰੀਵਾਲ ਸਾਹਿਬ ਇੱਕ ਪਾਸੇ ਖੜੇ ਹੁੰਦੇ, ਦੂਜੇ ਪਾਸੇ ਸਿਸੋਦੀਆ ਸਾਹਿਬ ਖੜੇ ਹੁੰਦੇ।
ਹੂੰ ਜੀ ਬਿਲਕੁਲ ਹੂੰ
ਕਈ ਵਾਰ ਤਾਂ ਇਸ ਤਰ੍ਹਾਂ ਲੱਗ ਰਿਹਾ ਹੁੰਦਾ ਕਿ ਮੁੱਖ ਮੰਤਰੀ ਸਾਹਿਬ ਉਹਨਾਂ ਤੋਂ ਉਦਘਾਟਨ ਕਰਾਉਣ ਆਏ ਆ, ਹੈਨਾ।
ਹੂੰ
ਸੋ ਇਹ ਮਤਲਬ ਗੱਲ ਹੋਈ ਹੈ ਔਰ ਉਹਨਾਂ ਨੇ ਉਹਨਾਂ ਨੇ ਇੱਕ ਇੱਕ ਇਸ ਤਰ੍ਹਾਂ ਦਾ ਪ੍ਰਭਾਵ ਪਿਆ ਹੈ। ਮੈਂ ਕਈ ਸੋਸ਼ਲ ਮੀਡੀਆ ਦੇ ਉੱਤੇ ਸੁਣ ਰਿਹਾ ਸੀਗਾ, ਲੋਕ ਇਹਦੇ ਤੇ ਡਿਸਕਸ਼ਨ ਕਰਨ ਲੱਗ ਪਏ ਕਿ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਪਿੱਛੇ ਧੱਕ ਦਿੱਤਾ। ਮੈਨੂੰ ਲੱਗਦਾ ਕਿ ਅਜੇ ਕਹਿਣਾ ਜਲਦਬਾਜ਼ੀ ਹੋਏਗੀ।
ਹੂੰ
ਹਾਂ, ਇਹ ਇਹ ਜ਼ਰੂਰ ਹੈ ਕਿ ਉਹਨਾਂ ਨੇ ਪ੍ਰਭਾਵ ਇਹ ਜ਼ਰੂਰ ਦਿੱਤਾ ਹੈ ਕਿ ਇੱਕ ਚੰਗ ਮਤਲਬ ਤੇ ਮੈਂ ਪੰਜਾਬ ਦਾ ਮੁੱਖ ਮੰਤਰੀ ਹੈ ਤੇ ਮੇਰੇ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ।
ਬਿਲਕੁਲ
ਚਾਹੀਦਾ ਚਾਹੀਦਾ ਇਹ ਵੀ ਸੀਗਾ ਕਿ ਉਹਨਾਂ ਦੇ ਨਾਲ ਜਿਹੜੀ ਆ ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਵੀ ਹੁੰਦੇ ਤਾਂ ਹੋਰ ਵਧੀਆ ਹੁੰਦਾ, ਤੇ ਲੱਗਦਾ ਕਿ ਪੰਜਾਬ ਦੇ ਜਿਹੜੇ ਹੈ ਪੰਜਾਬ ਦੇ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ ਉਹ ਡਿਸੀਜਨ ਲੈ ਰਹੀ ਹੈ, ਜਾਂ ਹੋਰ ਕੁਛ ਆਗੂ ਸੀਨੀਅਰ ਆਗੂ ਜਿਹੜੇ ਆ ਉਹ ਉਹਨਾਂ ਦੇ ਨਾਲ ਮੰਚ ਤੇ ਮੌਜੂਦ ਹੁੰਦੇ, ਪਰ ਉਹ ਇਕੱਲੇ ਹੀ ਸੀਗੇ, ਇਕੱਲਿਆਂ ਨੇ ਉਹਨਾਂ ਨੂੰ ਐਲਾਨ ਕਰਤਾ।
ਜੀ। ਹੂੰ ਜੀ। ਹੂੰ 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 ਜੀ ਜੀ। ਹੂੰ ਜੀ।
ਔਰ ਇੰਟਰਸਟਿੰਗ ਗੱਲ ਇਹ ਸੀ, ਪ੍ਰੋਗਰਾਮ ਸਰਕਾਰੀ ਸੀ ਤੇ ਐਲਾਨ ਪਾਰਟੀ ਦਾ ਸੀ, ਹੈ ਨਾ।
ਹੂੰ ਬਿਲਕੁਲ ਜੀ।
ਸੋ ਇਹਦੇ ਤੇ ਵੀ ਸਵਾਲ ਖੜੇ ਹੁੰਦੇ, ਪਰ ਆਮ ਆਦਮੀ ਪਾਰਟੀ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਉਹਦਾ ਜਿਸ ਤਰ੍ਹਾਂ ਦਾ ਉਹਨਾਂ ਗਲਬਾ ਬਣਾਇਆ ਹੋਇਆ, ਹਰ ਐਮ ਐਲ ਏ ਦੇ ਨਾਲ ਬੰਦਾ, ਹਰ ਮੰਤਰੀ ਦੇ ਨਾਲ ਦਿੱਲੀ ਦੀ ਜਿਹੜੀ ਫੀਲਡਿੰਗ ਉਹਨਾਂ ਨੇ ਕੀਤੀ ਹੋਈ ਹੈ, ਉਹ ਤੋਂ ਖਹਿੜਾ ਛੁਡਾਉਣਾ ਕੋਈ ਸੌਖਾ ਨਹੀਂ ਹੈਗਾ।
ਹੂੰ ਹੂੰ ਜੀ। ਹੂੰ ਜੀ ਬਿਲਕੁਲ ਹੂੰ
ਔਰ ਇਹ ਵੀ ਗੱਲ ਹੈ ਕਿ ਜਦੋਂ ਤੱਕ ਮੁੱਖ ਮੰਤਰੀ ਆਪਣੇ ਤੌਰ ਤੇ ਇੰਡੀਪੈਂਡੈਂਟ ਤੌਰ ਤੇ ਡਿਸੀਜਨ ਨਹੀਂ ਲੈਂਦੇ, ਉਦੋਂ ਤੱਕ ਉਹ ਕੁਝ ਵੀ ਕਰੀ ਜਾਣ, ਸਾਰਾ ਦਿੱਲੀ ਦੇ ਖਾਤੇ 'ਚ ਪਏਗਾ, ਹੈ ਨਾ।
ਹੂੰ ਜੀ।
ਤੇ ਉਹਨਾਂ ਦਾ ਜਿਹੜੀ ਉਹਨਾਂ ਦੀ ਕ੍ਰੈਡੀਬਿਲਟੀ ਹੈ ਜਾਂ ਉਹਨਾਂ ਦਾ ਜਿਹੜਾ ਗ੍ਰਾਫ ਹੈ ਉਹ ਵੀ ਫਿਰ ਉਸੇ ਮੁਤਾਬਕ ਚੱਲੇਗਾ, ਜਿਹੜਾ ਕਿ ਮੁੱਖ ਮੰਤਰੀ ਦੇ ਲਈ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਲਈ ਪੰਜਾਬ ਦੇ ਵਿੱਚ ਕੋਈ ਚੰਗਾ ਸੰਕੇਤ ਨਹੀਂ ਹੈ।
ਜੀ। ਹੂੰ ਜੀ। ਹੂੰ ਜੀ।
ਇਸ ਕਰਕੇ ਸਾਡੀ ਅਸੀਂ ਤਾਂ ਸਲਾਹ ਹੀ ਦੇ ਸਕਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜੇ ਦਿੱਲੀ ਦੀ ਲੀਡਰਸ਼ਿਪ ਤੋਂ ਖਹਿੜਾ ਛੁਡਾ ਲੈਣ ਤਾਂ ਬਿਹਤਰ ਹੋਏਗਾ।
ਹੂੰ ਬਿਲਕੁਲ ਹੂੰ ਜੀ।
ਜਿਸ ਤਰ੍ਹਾਂ ਦਾ ਉਹਨਾਂ ਨੇ ਤਰਨ ਤਾਰਨ ਦੇ ਵਿੱਚ ਪ੍ਰੋਗਰਾਮ ਕੀਤਾ, ਜੇ ਕਰ ਲੈਣ, ਜੇ ਇਸੇ ਤਰ੍ਹਾਂ ਦਾ ਪ੍ਰਭਾਵ ਜਾਰੀ ਰੱਖਣ ਤਾਂ ਇਸਦਾ ਚੰਗਾ ਅਸਰ ਪੈ ਸਕਦਾ ਹੈ।
ਹੂੰ ਜੀ ਜੀ। ਸਰ, ਅਗਲੀ ਖਬਰ ਇਹ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਨੇ ਰਾਜ ਸਭਾ ਲਈ ਰਜਿੰਦਰ ਗੁਪਤਾ ਨੂੰ ਟਿਕਟ ਦੇਣ ਦਾ ਫੈਸਲਾ ਕਰ ਲਿਆ ਹੈ। ਰਜਿੰਦਰ ਗੁਪਤਾ ਚਾਹੇ ਬਾਦਲਾਂ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਆਪ ਦੀ ਸਰਕਾਰ ਹੋਵੇ, ਇਹ ਹਮੇਸ਼ਾ ਸੱਤਾ ਵਿੱਚ ਰਹੇ ਨੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਆ ਬਿਲਕੁਲ, ਰਜਿੰਦਰ ਗੁਪਤਾ ਜਿਹਨੇ ਨੇ ਟਰਾਈਡੈਂਟ ਗਰੁੱਪ ਜਿਹੜਾ ਹੈ, ਬਹੁਤ ਵੱਡਾ ਗਰੁੱਪ ਹੈ, ਉਹਦੇ ਕਰਤਾ ਧਰਤਾ ਨੇ, ਉਹਦੇ ਮਾਲਕ ਨੇ, ਉਹਨਾਂ ਨੂੰ ਇਸ ਤਰ੍ਹਾਂ ਦੀਆਂ ਸੂਤਰਾਂ ਦੇ ਹਵਾਲੇ ਨਾਲ ਖਬਰਾਂ ਆ ਰਹੀਆਂ।
ਜੀ। ਹੂੰ ਹੂੰ ਬਿਲਕੁਲ ਹੂੰ
ਅਜੇ ਇਹਦੀ ਅਧਿਕਾਰਤ ਤੌਰ ਤੇ ਪੁਸ਼ਟੀ ਤਾਂ ਨਹੀਂ ਹੋਈ, ਪਰ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਉਹ ਲੁਧਿਆਣਾ ਤੋਂ ਜਿਹੜੇ ਸੰਜੀਵ ਗੁਪਤਾ ਇਲੈਕਸ਼ਨ ਜਿੱਤੇ ਆ, ਉਹਨਾਂ ਦੇ ਨਾਲ ਜਿਹੜੀ ਸੀਟ ਖਾਲੀ ਹੋਈ ਹੈ ਉਹਦੀ ਥਾਂ ਤੇ ਰਜਿੰਦਰ ਗੁਪਤਾ ਨੂੰ ਜਿਹੜਾ ਹੈ ਭੇਜਿਆ ਜਾ ਸਕਦਾ।
ਹੂੰ ਹੂੰ
ਸੋ ਇਹ ਜਿਹੜੀ ਸੀਟ ਹੈ, ਇਹਦੇ ਉੱਤੇ ਕਾਫੀ ਦੇਰ ਤੋਂ ਗੱਲਾਂ ਬਾਤਾਂ ਚੱਲਦੀਆਂ ਰਹੀਆਂ।
ਜੀ
ਸੋ ਵਿਰੋਧੀ ਪਾਰਟੀਆਂ ਪਹਿਲਾਂ ਕਹਿੰਦੀਆਂ ਰਹੀਆਂ ਕਿ ਸੰਜੀਵ ਅਰੋੜਾ ਨੂੰ ਸ਼ਾਇਦ ਇਸ ਕਰਕੇ ਇਹ ਚੋਣ ਲੜਾਈ ਜਾ ਰਹੀ ਹੈ ਕਿ ਰਾਜ ਸਭਾ ਦੀ ਸੀਟ ਜਿਹੜੀ ਹੈ ਉਹ ਉਹਦੇ ਤੇ ਕੇਜਰੀਵਾਲ ਆਪ ਜਾਣਾ ਚਾਹੁੰਦੇ ਨੇ, ਪਰ ਕੇਜਰੀਵਾਲ ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਉਹ ਨਹੀਂ ਜਾਣਗੇ।
ਹੂੰ ਹੂੰ ਜੀ
ਤੇ ਫਿਰ ਵਾਰੀ ਆ ਗਈ ਸਿਸੋਦੀਆ ਦੀ ਕਿ ਸਿਸੋਦੀਆ ਜਾਣਗੇ ਜੀ।
ਹੂੰ ਹੂੰ
ਹੁਣ ਖਬਰਾਂ ਆ ਰਹੀਆਂ, ਫਿਰ ਪਿਛਲੇ ਕੁਝ ਦਿਨਾਂ ਤੋਂ ਖਬਰਾਂ ਆ ਰਹੀਆਂ ਸੀ ਕਿ ਜਿਹੜਾ ਓਸਵਾਲ ਗਰੁੱਪ ਹੈ ਉਸ ਦੇ ਜਿਹੜੇ ਚੇਅਰਮੈਨ ਹੈ ਸ਼ਾਇਦ ਉਹਨਾਂ ਨੂੰ ਭੇਜਿਆ ਜਾਏ, ਪਰ ਹੁਣ ਕੁੱਲ ਮਿਲਾ ਕੇ ਰਜਿੰਦਰ ਗੁਪਤਾ ਨੂੰ ਭੇਜਿਆ ਗਿਆ।
ਹੂੰ ਹੂੰ ਬਿਲਕੁਲ।
ਅੱਜ ਸਵੇਰੇ ਜਿਵੇਂ ਹੀ ਖਬਰ ਆਈ, ਉਹਨਾਂ ਨੇ ਪੰਜਾਬ ਯੋਜਨਾ ਕਮਿਸ਼ਨ ਦਾ ਜਿਹੜਾ ਯੋਜਨਾ ਬੋਰਡ ਦੇ ਵਾਈਸ ਚੇਅਰਮੈਨ ਉਹ ਸੀਗੇ, ਸੋ ਉਹਨਾਂ ਨੇ ਉਸ ਅਹੁਦੇ ਤੋਂ ਅਸਤੀਫਾ ਦਿੱਤਾ ਸਵੇਰੇ ਅੱਜ।
ਹੂੰ ਜੀ ਹੂੰ ਜੀ ਹੂੰ
ਤੇ ਇਸ ਦੇ ਨਾਲ ਨਾਲ ਉਹਨਾਂ ਨੇ ਜਿਹੜੀ ਕਾਲੀ ਮਾਤਾ ਮੰਦਿਰ ਦੀ ਪ੍ਰਬੰਧਕੀ ਕਮੇਟੀ ਹੈ ਪਟਿਆਲਾ ਦੀ, ਉਹਦੇ ਤੋਂ ਵੀ ਉਹਨਾਂ ਨੇ ਰਿਜ਼ਾਈਨ ਕੀਤਾ।
ਹੂੰ
ਸੋ ਉਹਦੇ ਤੋਂ ਉਹਨਾਂ ਦੋ ਅਹੁਦਿਆਂ ਤੋਂ ਰਿਜ਼ਾਈਨ ਕਰਨਾ ਔਰ ਫਿਰ ਇਹ ਖਬਰ ਸਾਹਮਣੇ ਆਉਣਾ, ਹੈ ਨਾ, ਤਾਂ ਇਹ ਗੱਲ ਦੀ ਪੁਸ਼ਟ ਇਹ ਗੱਲ ਦੀ ਸੰਕੇਤ ਤਾਂ ਦਿੰਦੇ ਆ ਕਿ ਉਹਨਾਂ ਨੂੰ ਰਾਜ ਸਭਾ ਭੇਜਿਆ ਜਾ ਸਕਦਾ, ਪਰ ਅਜੇ ਇਹਦੇ ਉੱਤੇ ਕੋਈ ਅਫੀਸ਼ੀਅਲ ਜਿਹੜਾ ਕੋਈ ਵਰਸ਼ਨ ਸਰਕਾਰ ਦਾ ਜਾਂ ਅਫੀਸ਼ੀਅਲ ਅਨਾਉਂਸਮੈਂਟ ਅਜੇ ਤੱਕ ਨਹੀਂ ਆਈ ਹੈ, ਹੈ ਨਾ।
ਹੂੰ ਜੀ ਹੂੰ
ਹੁਣ ਇਹ ਇਹ ਤੁਹਾਡੀ ਗੱਲ ਦੇਖਣੀ ਹੋਏਗੀ ਕਿ ਇਹ ਪ੍ਰਧਾਨ ਮੁੱਖ ਮੰਤਰੀ ਭਗਵੰਤ ਮਾਨ ਆਪ ਕਰਦੇ ਨੇ ਜਾਂ ਦਿੱਲੀ ਵਾਲੇ ਕਰਦੇ ਨੇ, ਹੈ ਨਾ ਹੈ ਨਾ ਇਹ ਇਹ ਵੀ ਗੱਲ ਦੇਖਣ ਵਾਲੀ ਹੋਏਗੀ।
ਹੂੰ ਜੀ ਬਿਲਕੁਲ। ਹੂੰ ਹੂੰ
ਪਰ ਇੱਕ ਗੱਲ ਇਹਦੇ 'ਚ ਜ਼ਰੂਰ ਹੈ ਕਿ ਆਮ ਆਦਮੀ ਪਾਰਟੀ ਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਇਹ ਇਲਜ਼ਾਮ ਲੱਗਦੇ ਰਹੇ ਹਨ ਕਿ ਉਹ ਪੰਜਾਬ ਦੇ ਬਾਹਰਲੇ ਲੋਕਾਂ ਨੂੰ ਜਿਹੜੀਆਂ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਵਕਾਰੀ ਸੀਟਾਂ ਹੈ ਉਹ ਦੇ ਰਹੀ ਹੈ।
ਹੂੰ ਜੀ ਹੂੰ
ਪਰ ਇਹਦੇ ਰਾਹੀਂ ਮੈਨੂੰ ਸਿਰਫ ਜਿਹੜੀ ਗੱਲ ਲੱਗ ਰਹੀ ਹੈ ਕਿ ਜਿਹੜੇ ਪਾਰਟੀ ਦੇ ਵਰਕਰ ਹੈ, ਜਿਹੜੇ ਪਾਰਟੀ ਦੇ ਪਾਰਟੀ ਲਈ ਗਰਾਊਂਡ ਤੇ ਕੰਮ ਕਰਨ ਵਾਲੇ ਲੋਕ ਹੈ, ਉਹਨਾਂ ਦਾ ਕੀ ਬਣੇਗਾ ਫਿਰ?
ਹੂੰ ਜੀ ਹੂੰ
ਉਹਨਾਂ ਦੀ ਤਾਂ ਕੋਈ ਜਿਹੜੀ ਹੈ ਵੈਲਿਊ ਨਹੀਂ ਰਹੀ।
ਬਿਲਕੁਲ।
ਤੁਸੀਂ ਜ਼ਿਮਨੀ ਚੋਣ ਹੁੰਦੀ ਹੈ, ਤੁਸੀਂ ਦੂਜੇ ਪਾਸੇ ਦੂਜੀ ਪਾਰਟੀ ਤੋਂ ਬੰਦਾ ਲੈ ਕੇ ਲੜਾਉਂਦੇ ਹੋ, ਹੈ ਨਾ।
ਹੂੰ
ਤੇ ਇਸ ਤਰ੍ਹਾਂ ਜਿਹੜੀ ਕੋਈ ਸੀਟ ਹੁੰਦੀ, ਰਾਜ ਸਭਾ ਦੀ ਸੀਟ ਹੁੰਦੀ ਹੈ, ਤੁਸੀਂ ਕਿਸੇ ਤੁਸੀਂ ਕਿਸੇ ਬਿਜ਼ਨਸਮੈਨ ਨੂੰ, ਹੈ ਨਾ, ਕਿਸੇ ਇੰਡਸਟਰੀਲਿਸਟ ਨੂੰ ਸੀਟ ਦੇ ਦਿੰਦੇ ਹੋ।
ਹੂੰ ਬਿਲਕੁਲ।
ਤੇ ਫਿਰ ਜਿਹੜੇ ਆਪ ਦੇ ਵਰਕਰ ਹੈ, ਜਿਹੜੇ ਆਮ ਆਦਮੀ ਆਮ ਆਦਮੀ ਜਿਹੜਾ ਹੈ ਉਹ ਕਿੱਥੇ ਜਾਏਗਾ?
ਹੂੰ ਜੀ ਬਿਲਕੁਲ।
ਇਹ ਸਵਾਲ ਜਿਹੜਾ ਹੈ ਉਹ ਪੁੱਛਣ ਵਾਲਾ ਬਣਦਾ।
ਹੂੰ ਜੀ ਸਰ, ਅੱਗੇ ਵਧਦੇ ਹਾਂ। ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਇਕਤਾਲੀ ਮੈਂਬਰੀ ਕਮੇਟੀ ਦਾ ਐਲਾਨ ਕੀਤਾ ਹੈ ਤੇ ਕਹਿੰਦੇ ਸੀ ਕਿ ਉਹਨਾਂ ਤੇ ਇਸ ਨੂੰ ਅੱਗੇ ਪਾਉਣ ਦਾ ਦਬਾਅ ਹੈ, ਪਰ ਉਹ ਉੱਥੇ ਹੀ ਅੜੇ ਰਹੇ ਤੇ ਉਹਨਾਂ ਨੇ ਸਟੈਂਡ ਲੈ ਲਿਆ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ, ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਜਿਹੜੀ ਕੱਲ੍ਹ ਗਿਆਰਾਂ ਮੈਂਬ ਇਕਤਾਲੀ ਮੈਂਬਰੀ ਕਮੇਟੀ ਦਾ ਐਲਾਨ ਕੀਤਾ, ਐਕਚੁਅਲੀ ਇਕੱਤੀ ਮੈਂਬਰਾਂ ਦਾ ਐਲਾਨ ਕੀਤਾ ਤੇ ਬਾਕੀ ਜਿਹੜੇ ਨੇ ਦਸ ਕੋਆਪਟ ਕੀਤੇ ਜਾਣੇ, ਪ੍ਰਧਾਨ ਵੱਲੋਂ ਨਾਮਜ਼ਦ ਕੀਤੇ ਜਾਣੇ ਆ।
ਜੀ ਹੂੰ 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 ਜੀ।
ਸੋ ਇਹਨੂੰ ਲੈ ਕੇ ਕਾਫੀ ਖਬਰਾਂ ਆ ਰਹੀਆਂ ਸੀ ਕਿ ਪਾਰਟੀ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਧੜਾ ਹੈ ਜਿਹੜਾ ਗੱਲਾਂ ਨੂੰ ਆਪਣੇ ਤਰੀਕੇ ਨਾਲ ਸਾਰਾ ਸਿਸਟਮ ਨੂੰ ਚਲਾਉਣਾ ਚਾਹੁੰਦਾ, ਤੇ ਉਹਦੇ ਵਿੱਚ ਸੁਰਜੀਤ ਸਿੰਘ ਰੱਖੜਾ ਦਾ ਵੀ ਨਾਂ ਸੀ, ਉਹਦੇ ਵਿੱਚ ਝੁੰਦਾ ਦਾ ਵੀ ਨਾਂ ਸੀ, ਹਨਾ, ਉਹਦੇ ਵਿੱਚ ਇੱਕ ਦੋ ਹੋਰ ਲੀਡਰ, ਚੰਦੂ ਮਾਜਰਾ ਦਾ ਨਾਂ ਹੈ, ਹਨਾ।
ਜੀ ਹੂੰ ਜੀ,
ਸੋ ਇਹ ਕਿਹਾ ਜਾ ਰਿਹਾ ਸੀਗਾ ਕਿ ਇਹਦੇ ਬਾਰੇ ਪਹਿਲਾਂ ਮੀਟਿੰਗ ਹੋ ਚੁੱਕੀ ਸੀ।
ਹੂੰ
ਰਵਿੰਦਰ ਸਿੰਘ ਜਿਹੜੇ ਸੀਨੀਅਰ ਬਜ਼ੁਰਗ ਅਕਾਲੀ ਆਗੂ ਨੇ, ਉਹਨਾਂ ਦੀ ਦੇ ਫਾਰਮ ਹਾਊਸ ਤੇ ਇੱਕ ਮੀਟਿੰਗ ਹੋਈ ਸੀ ਤੇ ਇਸ ਦਾ ਐਲਾਨ ਜਿਹੜਾ ਹੈ ਉਹ ਅੱਗੇ ਪੈ ਰਿਹਾ ਸੀ।
ਜੀ ਹੂੰ ਜੀ।
ਆਪਾਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਡੈਲੀਗੇਟ ਇਜਲਾਸ ਸੀ ਇਹਨਾਂ ਦਾ, ਉਹ ਵੀ ਅੱਗੇ ਪਾ ਦਿੱਤਾ ਗਿਆ।
ਹੂੰ
ਪਹਿਲਾਂ ਕਿਹਾ ਗਿਆ ਹੜ੍ਹਾਂ ਦਾ, ਹੜ੍ਹਾਂ ਕਰਕੇ ਪਿੱਛੇ ਪਾ ਦਿੱਤਾ, ਪਰ ਉਹ ਹੁਣ ਫੇਰ ਉਹਨੂੰ ਅੱਗੇ ਪਾ ਦਿੱਤਾ ਗਿਆ।
ਬਿਲਕੁਲ।
ਸੋ ਇਹ ਇੱਕ ਨਾ ਇਸ ਤਰ੍ਹਾਂ ਲੱਗ ਰਿਹਾ ਸੀ, ਆਪਾਂ ਪਹਿਲਾਂ ਵੀ ਇੱਕ ਦਿਨ ਗੱਲ ਕਰ ਰਹੇ ਸੀਗੇ ਕਿ ਜਿਹੜੀ ਇਹ ਪਾਰਟੀ ਹੈ, ਇਸ ਪਾਰਟੀ ਦਾ ਲੋਕਾਂ ਦੇ ਵਿੱਚ ਇੱਕ ਇਹ ਤਾਂ ਆਇਆ ਸੀਗਾ ਜ਼ਰੂਰ ਕਿ ਅਕਾਲੀ ਦਲ ਜਿਹੜਾ ਹੈ ਪੁਨਰ ਸੁਰਜੀਤ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਚ ਆਏਗਾ, ਇਹ ਕੁਛ ਜਿਹੜਾ ਐਗਜ਼ਿਸਟਿੰਗ ਅਕਾਲੀ ਦਲ ਹੈ ਉਹਦੇ ਨਾਲੋਂ ਕੋਈ ਵੱਖਰੀ ਚੀਜ਼ ਪੇਸ਼ ਕਰੇਗਾ।
ਹੂੰ ਜੀ ਹੂੰ ਹੂੰ
ਤੇ ਪਰ ਇਹ ਆਪਣੇ ਆਪ ਦੇ ਵਿੱਚ ਉਲਝਿਆ ਜਿਹਾ ਲੱਗਿਆ, ਇਸ ਤਰ੍ਹਾਂ ਲੱਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਕੋਈ ਸਟੈਂਡ ਨਹੀਂ ਲੈ ਪਾ ਰਹੇ, ਕੋਈ ਡਿਸੀਜਨ ਨਹੀਂ ਕਰ ਪਾ ਰਹੇ।
ਹੂੰ
ਜਿਹੜੇ ਇਹ ਲੀਡਰ ਨੇ ਦੂਜੇ, ਉਹ ਜਿਹੜੇ ਅਕਾਲੀ ਦਲ ਵੱਲੋਂ ਆਏ ਹੋਏ ਆ, ਹਨਾ, ਉਹ ਉਹਨਾਂ ਉਹ ਉਹਨਾਂ ਦਾ ਬਸ ਨਹੀਂ ਚੱਲਣ ਦੇ ਰਹੇ।
ਹੂੰ ਹੂੰ ਜੀ।
ਤੇ ਇਸ ਦੇ ਨਾਲ ਨਾਲ ਜਿਹੜੀ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਨੇ ਬੁਲਾਈ ਸੀ, ਉਹਦਾ ਕੀ ਰੋਲ ਸੀਗਾ?
ਹੂੰ ਹੂੰ
ਸੋ ਇਹ ਕਈ ਸਾਰੀਆਂ ਗੱਲਾਂ ਇਹਦੇ ਚ ਇਨਵੋਲਵ ਸੀਗੀਆਂ।
ਜੀ।
ਪਰ ਹੁਣ ਜਿਵੇਂ ਐਲਾਨ ਹੋਇਆ, ਉਹਦੇ ਤੋਂ ਲੱਗਦਾ ਹੈ ਕਿ ਹਰਪ੍ਰੀਤ ਸਿੰਘ ਉਹਨਾਂ ਨੇ ਸਟੈਂਡ ਲਿਆ ਔਰ ਉਹਦਾ ਐਲਾਨ ਉਹਨਾਂ ਨੇ ਕਰ ਦਿੱਤਾ ਹੈ ਨਾ।
ਹੂੰ ਜੀ।
ਤੇ ਹਾਂ, ਇਹਦੇ 'ਚ ਇਹ ਜ਼ਰੂਰ ਹੈ ਕਿ ਉਹਨਾਂ ਨੇ ਕੁਛ ਜਿਹੜੀਆਂ ਗੱਲਾਂ ਕੀਤੀਆਂ ਕਿ ਪ੍ਰਧਾਨ ਜਿਹੜਾ ਹੈ ਦੋ ਦੋ ਵਾਰ ਤੋਂ ਵੱਧ ਨਹੀਂ ਹੋਏਗਾ, ਹੈ ਨਾ, ਤੇ ਇੱਕ ਪਰਿਵਾਰ ਦੇ ਦੋ ਜੀ ਜਿਹੜੇ ਆ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾਊਗੀ।
ਹੂੰ ਹੂੰ
ਹਰਪ੍ਰੀਤ ਸਿੰਘ ਨੇ ਆਪਣੇ ਬਾਰੇ ਕਿਹਾ ਕਿ ਉਹ ਚੋਣ ਨਹੀਂ ਲੜਨਗੇ। ਪੰਥਕ ਆਗੂਆਂ ਦੀ ਔਰ ਪੋਲਿਟਿਕਸ, ਮੇਨ ਸਟ੍ਰੀਮ ਪੋਲਿਟਿਕਸ ਕਰਨ ਵਾਲਿਆਂ ਦਾ ਦੀ ਵੀ ਇੱਕ ਜਿਹੜੇ ਹੈ ਵਖਰੇਵਾਂ ਥੋੜ੍ਹਾ ਜਿਹਾ ਉਹ ਉਹ ਵੀ ਰਹੇਗਾ, ਹੈ ਨਾ।
ਬਿਲਕੁਲ ਜੀ।
ਸੋ ਇਹ ਕੁਛ ਗੱਲਾਂ ਜਿਹੜੀਆਂ ਦੂਜੇ ਅਕਾਲੀ ਦਲ ਨਾਲੋਂ ਡਿਫਰੈਂਟ ਲੱਗਦੀਆਂ, ਹੈ ਨਾ।
ਹੂੰ
ਪਰ ਇਹ ਹੈਗਾ ਕਿ ਇਹ ਗਰਾਊਂਡ ਦੇ ਉੱਤੇ ਇਹਦੀ ਐਕਟੀਵਿਟੀ ਨਹੀਂ ਦਿਖ ਰਹੀ ਸੀ।
ਹੂੰ
ਉਹਦਾ ਕਾਰਨ ਇਹੀ ਸੀ ਕਿ ਇਹ ਮੀਟਿੰਗਾਂ ਤਾਂ ਕਰੀ ਜਾ ਰਹੇ ਸੀਗੇ, ਪਰ ਕੋਈ ਐਲਾਨ ਨਹੀਂ ਸੀ ਹੋ ਰਿਹਾ, ਕੋਈ ਜ਼ਿੰਮੇਵਾਰੀਆਂ ਨਹੀਂ ਸੀ ਦਿੱਤੀਆਂ ਜਾ ਰਹੀਆਂ।
ਜੀ ਹੂੰ ਜੀ।
ਤੇ ਕਿਉਂਕਿ ਇਹ ਜਿਹੜੇ ਦੂਜੇ ਲੀਡਰ ਹੈ ਜਿਹੜੇ ਅਕਾਲੀ ਦਲ ਵਾਲੇ, ਉਹ ਜਿਹੜੇ ਅਕਾਲ ਤਖਤ ਤੇ ਸੁਖਬੀਰ ਬਾਦਲ ਦੇ ਨਾਲ ਖੜੇ ਸੀਗੇ ਉਦੋਂ, ਹੈ ਨਾ।
ਹੂੰ
ਦੋਸ਼ੀਆਂ ਦੀ ਕਟਹਿਰੀ ਕਟਹਿਰੇ 'ਚ, ਉਹ ਉਹ ਜਿਹੜੇ ਲੀਡਰ ਆ ਉਹ ਬੱਸ ਨਹੀਂ ਸੀ ਚੱਲਣ ਦੇ ਰਹੇ।
ਜੀ। ਹੂੰ
ਸੋ ਹੁਣ ਇਹਨਾਂ ਨੇ ਸਟੈਂਡ ਲਿਆ ਤੇ ਇੱਕ ਇਹਦੇ ਨਾਲ ਇਹ ਪ੍ਰਭਾਵ ਜਰਾਏ ਜਾਏਗਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਸਟੈਂਡ ਲਿਆ, ਉਹਦੇ ਨਾਲ ਬੰਦਿਆਂ ਨੂੰ ਜ਼ਿੰਮੇਵਾਰੀਆਂ ਮਿਲਣਗੀਆਂ ਤੇ ਗਰਾਊਂਡ ਤੇ ਕੰਮ ਹੁੰਦਾ ਦਿਖੇਗਾ, ਜਿਹੜਾ ਕਿ ਹੁਣ ਤੱਕ ਨਹੀਂ ਹੋ ਰਿਹਾ ਸੀਗਾ।
ਹੂੰ ਜੀ ਹੂੰ
ਸੋ ਇਹ ਇੱਕ ਚੰਗਾ ਡਿਸੀਜਨ ਉਹਨਾਂ ਨੇ ਲਿਆ ਹੈ, ਇਹਦਾ ਪਾਰਟੀ ਨੂੰ ਫਾਇਦਾ ਹੋਏਗਾ, ਪਰ ਫਾਇਦਾ ਤਾਂ ਹੀ ਹੋਏਗਾ ਜੇ ਉਹ, ਕਿਉਂਕਿ ਦੇਖੋ ਡੈਮੋਕ੍ਰੇਸੀ ਦੀ ਗੱਲ ਠੀਕ ਹੈ ਕਿ ਡੈਮੋਕ੍ਰੇਸੀ ਹੋਣੀ ਚਾਹੀਦੀ, ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚੋਣ ਹੋਣੀ ਚਾਹੀਦੀ ਹੈ, ਪਰ ਪਾਰਟੀ ਦੇ ਵਿੱਚ ਇੱਕ ਅਥਾਰਟੀ ਜ਼ਰੂਰ ਹੋਣੀ ਚਾਹੀਦੀ ਹੈ ਜਿਹੜੀ ਜਿਹਦੇ ਜਿਹੜੀ ਸਾਰੇ ਬੰਦਿਆਂ ਨੂੰ ਗੱਲ ਕਨਵੇ ਕਰ ਸਕੇ, ਜਿਹਦੇ ਸਾਰੀ ਗੱਲ ਮੰਨ ਸਕਣ।
ਹੂੰ ਜੀ। ਹੂੰ ਬਿਲਕੁਲ। ਹੂੰ
ਅਦਰਵਾਈਜ਼ ਤਾਂ ਅਨਾਰਕੀ ਵੀ ਬਣ ਅਨਾਰਕੀ ਪੈਦਾ ਹੋ ਜਾਂਦੀ ਹੈ, ਹੈ ਨਾ।
ਹੂੰ
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਉਹਨਾਂ ਨੇ ਠੀਕ ਡਿਸੀਜਨ ਲਿਆ ਔਰ ਇਹਦੇ ਨਾਲ ਪਾਰਟੀ ਨੂੰ ਫਾਇਦਾ ਜ਼ਰੂਰ ਹੋਏਗਾ।
ਹੂੰ ਸਰ, ਅਗਲੀ ਖਬਰ ਬੜੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਫਿਰੋਜ਼ਪੁਰ ਵਿੱਚ ਇੱਕ ਪਿਓ ਨੇ ਆਪਣੀ ਧੀ ਦੇ ਹੱਥ ਬੰਨ੍ਹ ਕੇ ਤੇ ਉਸ ਨੂੰ ਨਹਿਰ ਵਿੱਚ ਧੱਕਾ ਦੇ ਦਿੱਤਾ ਤੇ ਨਾਲ ਵੀਡੀਓ ਵੀ ਬਣਾਈ। ਇਹ ਇਸ ਮੰਦਭਾਗੀ ਘਟਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਵੈਸੇ ਤਾਂ ਇਹ ਜਿਹੜੀ ਖਬਰ ਹੈ ਨਾ, ਇਸ ਖਬਰ ਵਰਗੀਆਂ ਘਟਨਾਵਾਂ ਆਮ ਤੌਰ ਤੇ ਹੁੰਦੀਆਂ ਰਹਿੰਦੀਆਂ ਹਨ, ਪਰ ਇਹ ਜਿਹੜੀ ਘਟਨਾ ਵੀ ਤੁਸੀਂ ਆਪਣੇ ਬੱਚੇ ਨੂੰ ਉਹਦੇ ਹੱਥ ਬੰਨ੍ਹ ਕੇ ਵੀਡੀਓ ਬਣਾਉਂਦੇ ਹੋਏ ਉਹਨੂੰ ਨਹਿਰ 'ਚ ਸੁੱਟਦੇ ਹੋ, ਇਹ ਇੱਕ ਜਿਹੜੀ ਸਾਡੇ ਸਮਾਜ ਦੇ ਵਿੱਚ ਇੱਕ ਚੱਲ ਰਹੀ ਹੈ ਨਾ ਓਨਰ ਕਿਲਿੰਗ ਜਿਹਨੂੰ ਕਹਿ ਕਹਿੰਦੇ ਅਸੀਂ, ਮੈਂ ਤਾਂ ਕਹਿੰਦਾ ਇਹਨੂੰ ਓਨਰ ਕਿਲਿੰਗ ਵੀ ਨਹੀਂ ਕਹਿਣਾ ਚਾਹੀਦਾ, ਇਹਨੂੰ ਸਿੱਧਾ ਮਰਡਰ ਹੀ, ਕਤਲ ਹੀ ਕਹਿਣਾ ਚਾਹੀਦਾ।
ਹੂੰ ਜੀ। ਹੂੰ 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 ਜੀ। ਹੂੰ ਹੂੰ ਬਿਲਕੁਲ।
ਇਹ ਜਿਹੜੀ ਮੈਂ ਰਿਪੋਰਟ ਪੜ੍ਹੀ ਹੈ ਇਹਦੇ ਬਾਰੇ ਕਿ ਇਸ ਬੰਦੇ ਦੀਆਂ ਛੇ ਧੀਆਂ ਤੇ ਇਸ ਜਿਹੜੀ ਇਹ ਧੀ ਸੀਗੀ ਇਹਦੇ ਇਹਦੇ ਸ਼ਾਇਦ ਇਹਦੇ ਕਰੈਕਟਰ ਤੇ ਉਹਨੂੰ ਸ਼ੱਕ ਸੀਗੀ ਤੇ ਜਿਹਦੇ ਕਰਕੇ ਉਹ ਉਹਨੂੰ ਲੈ ਗਿਆ ਨਾਲ ਤੇ ਉਹਦੀ ਮਦਰ ਵੀ ਨਾਲ ਸੀ ਕੁੜੀ ਦੀ, ਤੇ ਉਹਨਾਂ ਨੇ ਉਹਦੇ ਹੱਥ ਬੰਨੇ, ਹੱਥ ਬੰਨ੍ਹ ਕੇ ਧੱਕਾ ਦੇ ਕੇ ਉਹ ਉਹਨੂੰ ਨਹਿਰ 'ਚ ਸੁੱਟ ਦਿੱਤਾ।
ਹੂੰ ਹੂੰ ਜੀ। ਹੂੰ ਹੂੰ ਹੂੰ
ਉਹਦੀ ਮਾਂ ਜਿਹੜੀ ਆ ਉਹ ਮਿੰਨਤਾਂ ਵੀ ਕਰਦੀ ਰਹੀ, ਪਰ ਉਹ ਬੰਦਾ ਰੁਕਿਆ ਨਹੀਂ ਤੇ ਬਾਅਦ 'ਚ ਉਹਨੇ ਵੀਡੀਓ ਵਿੱਚ ਉਹ ਕਹਿ ਇਹ ਕਹਿੰਦਾ ਵੀ ਸੁਣਿਆ ਜਾ ਸਕਦਾ ਕਿ ਮੈਂ ਸੁੱਟਤੀ, ਚਲੋ ਹੁਣ ਸਵੇਰ ਨੂੰ ਵੀਡੀਓ ਸ਼ੇਅਰ ਕਰਾਂਗੇ।
ਹੂੰ ਹੂੰ
ਤੇ ਹੁਣ ਕਹਿੰਦੇ ਇਹ ਪਤਾ ਲੱਗਿਆ ਕਿ ਉਹ ਕੁੜੀ ਦੀ ਭੂਆ ਨੇ ਪੁਲਿਸ ਕੋਲ ਸ਼ਿਕਾਇਤ ਕੀਤੀ ਹੈ ਤੇ ਉਸ ਸ਼ਿਕਾਇਤ ਤੋਂ ਬਾਅਦ ਹੁਣ ਪੁਲਿਸ ਨੇ ਉਹਨੂੰ ਬੰਦੇ ਨੂੰ ਅਰੈਸਟ ਕੀਤਾ ਹੈ।
ਜੀ। ਜੀ। ਹੂੰ
ਬਾਕੀ ਇਹ ਇੱਕ ਮਾਨਸਿਕਤਾ ਹੈ ਸਮਾਜ ਦੀ ਨਾ, ਇਸ ਤਰ੍ਹਾਂ ਦੀ ਮਾਨਸਿਕਤਾ ਹੈ ਕਿ ਜੇ ਕੁੜੀ ਕੋਈ ਇਹ ਕੰਮ ਕਰੇ ਤਾਂ ਕਹਿੰਦੇ ਜੀ ਸਾਡੀ ਇੱਜ਼ਤ ਚਲੀ ਗਈ, ਜੇ ਮੁੰਡਾ ਕਰੇ ਤਾਂ ਨਹੀਂ।
ਜੀ। ਹੂੰ ਹੂੰ ਬਿਲਕੁਲ।
ਜੇ ਮੁੰਡਾ ਭਾਵੇਂ ਜੋ ਮਰ ਜੋ ਮਰਜ਼ੀ ਪਾਵੇ, ਜਿਸ ਤਰ੍ਹਾਂ ਦੇ ਵੀ ਕੱਪੜੇ ਪਾਵੇ, ਜੋ ਮਰਜ਼ੀ ਖਾਵੇ ਪੀਵੇ, ਤੇ ਉਹ ਮੁੰਡਾ ਹੈ।
ਹੂੰ ਹੂੰ ਹੂੰ
ਤੇ ਕੁੜੀ ਦੀ ਇੱਕ ਮਾਨਸਿਕਤਾ ਜਿਹੜੀ ਹੈ, ਕੁੜੀ ਬਾਰੇ ਅਲੱਗ ਮਾਨਸਿਕਤਾ ਹੈ।
ਜੀ। ਹੂੰ।
ਤੁਸੀਂ ਇਹ ਦੇਖ ਲਓ ਵੀ ਇਹ ਇਹ ਮਾਨਸਿਕਤਾ ਦੇਖੋ ਕਿ ਜਦੋਂ ਤੁਸੀਂ ਖਿਡੌਣਾ ਖਰੀਦਦੇ ਹੋ ਬੱਚੇ ਨੂੰ
ਹੂੰ
ਤੇ ਮੁੰਡਾ ਹੋਵੇ, ਤੁਸੀਂ ਕਹਿੰਦੇ ਟਰੈਕਟਰ ਲੈ ਲੈ, ਬੰਦੂਕ ਲੈ ਲੈ, ਹਨਾ, ਇੱਦਾਂ ਹੀ ਕਹਿੰਦੇ ਨਾ, ਜੀਪ ਲੈ ਲੈ,
ਹੂੰ ਜੀ ਬਿਲਕੁਲ, ਹੂੰ ਹੂੰ
ਸਿੰਬਲਸ। ਜੇ ਕੁੜੀ ਹੋਏ ਡੋਲ ਲੈ ਲੈ,
ਹੂੰ
ਹੈਂ, ਕਿਚਨ ਦਾ ਸਮਾਨ ਲੈ ਲੈ।
ਹੂੰ ਜੀ
ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਉਹ ਕਰਦੇ ਹਾਂ।
ਬਿਲਕੁਲ
ਸੋ ਇਹ ਸਾਡੇ ਸਮਾਜ ਦੇ ਵਿੱਚ ਇੱਕ ਮਾਨਸਿਕਤਾ ਬਣੀ ਹੋਈ ਹੈ ਜਿਹੜੀ ਕਿ ਮਰਦ ਪ੍ਰਧਾਨ ਸਮਾਜ ਦੀ ਪਿਤਰੀ ਸੋਚ ਦਾ ਪ੍ਰਤੀਕ ਹੈ।
ਜੀ, ਹੂੰ
ਇਹ ਜਿਹੜੀ ਜਿਹੜਾ ਮਰਡਰ ਹੈ, ਇਹ ਜਿਹੜਾ ਕਤਲ ਹੈ, ਇਹ ਉਸੇ ਸੋਚ ਦਾ ਦੀ ਐਕਸਟੈਂਸ਼ਨ ਹੈ।
ਹੂੰ
ਤੇ ਇਹਨੂੰ ਮਾਨਸਿਕ ਜਿਹੜੇ ਮਨੋਵਿਗਿਆਨੀ ਹੈ ਉਹ ਇਸ ਨਜ਼ਰੀਏ ਨਾਲ ਦੇਖਦੇ ਨੇ ਕਿ ਇਹ ਜਿਹੜੀ ਔਰਤ ਪ੍ਰਤੀ ਸੋਚ ਹੈ ਉਹਦਾ ਇਹ ਉਹਦੀ ਜਿਉਂਦੀ ਜਾਗਦੀ ਉਦਾਹਰਣ ਹੈ।
ਹੂੰ
ਗੁੱਸੇ 'ਚ ਆਇਆ ਬੰਦਾ ਹੈ ਨਾ, ਗੁੱਸੇ 'ਚ ਆ ਕੇ ਫਿਰ ਤੁਸੀਂ ਕੰਮ ਕਰਦੇ ਹੋ ਤੇ ਉਹ ਗੁੱਸਾ ਤੁਹਾਡਾ ਥੋੜ੍ਹੇ ਕੁਛ ਪਲਾਂ ਦਾ ਹੁੰਦਾ ਤੇ ਤੁਹਾਡੀ ਸਾਰੀ ਜ਼ਿੰਦਗੀ ਦਾ ਪਛਤਾਵਾ ਹੁੰਦਾ ਹੈ।
ਹੂੰ ਹੂੰ ਪਰ ਸਰ ਚਾਹੇ ਪਿਓ ਹੈ ਚਾਹੇ ਭਰਾ ਹੈ, ਜਿਵੇਂ ਮਰਜ਼ੀ ਹੈ, ਪਰ ਸਾਨੂੰ ਕਿਸੇ ਦੀ ਜ਼ਿੰਦਗੀ ਲੈਣ ਦਾ, ਕਿਸੇ ਨੂੰ ਕਿਸੇ ਦੀ ਜ਼ਿੰਦਗੀ ਕਿਸੇ ਤੋਂ ਖੋਹਣ ਦਾ ਹੱਕ ਨਹੀਂ ਹੈ।
ਬਿਲਕੁਲ ਇਹ ਘਿਨਾਉਣਾ ਜੁਰਮ ਹੈ, ਕਤਲ ਹੈ, ਜਿਹਦੀ ਸਜ਼ਾ ਉੱਦਾਂ ਹੀ ਹੋਣੀ ਚਾਹੀਦੀ ਹੈ ਜਿਵੇਂ ਦੂਜੇ ਜਿਹੜੀ ਕਤਲਾਂ ਦੀ ਹੁੰਦੀ ਹੈ।
ਹੂੰ ਬਿਲਕੁਲ ਜੀ। ਸੋ ਧੰਨਵਾਦ ਲਾਲੀ ਜੀ।
ਸ਼ੁਕਰੀਆ।
ਸੋ ਇਹ ਸੀ ਅੱਜ ਦੇ ਕੁਝ ਮੁੱਦਿਆਂ ਤੇ ਚਰਚਾ, ਤੇ ਕੱਲ੍ਹ ਨੂੰ ਹੋਰ ਮੁੱਦੇ ਨਵੇਂ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।